ਮਹਾਦੇਵ ਜੀ ਦਾ ਕੋਈ ਵੀ ਫੈਸਟੀਵਲ ਆਉਂਦਾ ਤੇ ਇਕਤਾਲੀ ਦਿਨ ਦਿਨ ਰਾਤ ਲੰਗਰ ਚੱਲਦਾ ਇੱਥੇ। ਤੇ ਇੱਥੇ ਬਨੋੜੇ ਮਹਾ ਵਿਸ਼ਾਲ ਕਾਏ ਰੂਪ ਹੈ ਜੀ ਮਹਾਦੇਵ ਜੀ ਦੇ ਸ਼ਿਵਲਿੰਗ ਦਾ। ਤੇ
ਇਹ ਬਣਾਈ ਵਾਲੇ ਨਹੀਂ, ਇਹ ਪਾਂਡਵਾਂ ਨੇ ਬਣਾਏ ਹੋਏ ਆਪਣੇ ਖੁਦ ਆਪਣੇ ਹੱਥੀਂ।
ਅੱਛਾ ਜੀ, ਇਹ ਪਾਂਡਵਾਂ ਦੁਆਰਾ ਬਣਾਏ ਹੋਏ ਆ ਇੱਥੇ ਉਦੋਂ ਦੇ, ਇਹ ਦੁਆਪਰ ਯੁੱਗ ਦੇ ਫਿਰ ਹੋ ਗਏ।
ਹਾਂਜੀ ਹਾਂਜੀ, ਪਾਂਡਵਾਂ ਦੁਆਰਾ ਬਣਾਏ ਹੋਏ ਇਹ। ਹਾਂਜੀ ਹਾਂਜੀ।
ਜਦੋਂ ਹਿਮਾਚਲ ਵੜੀ ਦਾ ਬਾਕੀ ਤਾਂ ਪਤਾ ਨਹੀਂ, ਪਰ ਮਹਾਦੇਵ ਜੀ ਦੇ ਮੰਦਰਾਂ ਦੀ ਤੁਹਾਨੂੰ ਪਤਾ ਕੋਈ ਗਿਣਤੀ ਨਹੀਂ ਗੀ, ਬਹੁਤ ਹੀ ਵੀ ਤੁਸੀਂ ਆਓ ਚੌਵੀ ਆਵਰਸ, ਚੌਵੀ ਘੰਟੇ ਇੱਥੇ ਲੰਗਰ ਤੁਹਾਨੂੰ ਤਿਆਰ ਮਿਲੇਗਾ। ਨੌ ਵਜੇ ਸ਼ਿਵਲਿੰਗ ਦੇ ਦਰਸ਼ਨ ਕਰਾਉਣਾ, ਜਿੱਥੇ ਕਿ ਤੁਹਾਨੂੰ ਸ਼ਿਵਜੀ ਮਹਾਰਾਜ ਜੀ ਦੇ ਤੇ ਮਾਂ ਪਾਰਵਤੀ ਦੇ ਇਕੱਠਿਆਂ ਦੇ ਹੀ ਦਰਸ਼ਨ ਹੁੰਦੇ ਆ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਅਜੀਤ ਸਿੰਘ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਅੱਜ ਆਪਣੇ ਨਵੇਂ ਵਲੌਗ 'ਚ। ਆਪਣਾ ਅੱਜ ਦਾ ਵਲੌਗ ਹੈ ਜੀ ਮਹਾਦੇਵ ਜੀ ਦੇ ਮੰਦਿਰ ਦਾ, ਤੇ ਉਹ ਬਹੁਤ ਹੀ ਹਿਡਨ ਮੰਦਿਰ ਆ ਤੇ ਬਹੁਤ ਹੀ ਘੱਟ ਲੋਕੀ ਉੱਥੇ ਗਏ ਆ। ਤੇ ਇਹ ਪੀਰ ਨਿਗਾਹੇ ਤੋਂ ਅਪਰੋਕਸੀਮੇਟਲੀ ਦਸ ਕਿਲੋਮੀਟਰ ਦੀ ਦੂਰੀ ਤੇ ਹੈਗਾ ਭਾਜੀ, ਹਾਂ ਸੱਤ ਅੱਠ ਕਿਲੋਮੀਟਰ ਦੀ ਦੂਰੀ ਤੇ ਹੈਗਾ।
ਹਾਂ, ਸੱਤ ਅੱਠ ਕਿਲੋਮੀਟਰ ਹੋਣਾ।
ਤੇ ਉਹਨਾਂ ਦਾ ਨਾਮ ਹੈ ਜੀ ਬਨੋੜੇ ਮਹਾਦੇਵ। ਤੇ ਆਪਾਂ ਚੱਲੇ ਆ ਜੀ ਅੱਜ ਬਨੋੜੇ ਮਹਾਦੇਵ, ਤੇ ਆਪਾਂ ਜਿੱਥੇ ਖੜੇ ਆ ਇੱਥੋਂ ਉਹਨਾਂ ਦੀ ਦੂਰੀ ਰਹਿ ਗਈ ਆ ਜੀ ਇੱਕ ਕਿਲੋਮੀਟਰ ਦੀ। ਤੇ ਉਹ ਸਾਹਮਣੇ ਮੰਦਿਰ ਦਿਖਾਈ ਦਿੰਦਾ ਆ ਵਾਈਟ ਕਲਰ ਦਾ, ਤੇ ਉਹ ਸਾਹਮਣੇ ਆ ਜੀ ਬਨੋੜੇ ਮਹਾਦੇਵ, ਤੇ ਉੱਥੇ ਆਪਾਂ ਜਾਣਾ ਆ ਅੱਜ। ਤੇ ਤੁਸੀਂ ਵੀ ਕਹਿਣਾ ਆ ਵੀ ਇਹ ਰੋਜ਼ ਹੀ ਰੋਜ਼ ਕਿਤੇ ਨਾ ਕਿਤੇ ਉਹ ਮਹਾਦੇਵ ਜੀ ਦੇ ਮੰਦਿਰ ਲੱਭ ਲੱਭ ਵਲੌਗ ਪਾਉਂਦਾ ਰਹਿੰਦਾ। ਕੀ ਕਰੀਏ, ਜਦੋਂ ਹਿਮਾਚਲ ਵੜੀ ਦਾ ਬਾਕੀ ਤਾਂ ਪਤਾ ਨਹੀਂ, ਪਰ ਮਹਾਦੇਵ ਜੀ ਦੇ ਮੰਦਿਰਾਂ ਦੀ ਤੁਹਾਨੂੰ ਪਤਾ ਕੋਈ ਗਿਣਤੀ ਨਹੀਂ ਗੀ, ਬਹੁਤ ਹੀ ਜ਼ਿਆਦਾ ਮੰਦਿਰ ਆ। ਤੇ ਆਪਾਂ ਅੱਜ ਚੱਲੇ ਆ ਜੀ ਮਹਾਦੇਵ ਜੀ ਦੇ ਮੰਦਿਰ ਤੇ, ਕਰਦੇ ਆ ਦਰਸ਼ਨ ਤੇ ਤੁਹਾਨੂੰ ਵੀ ਕਰਾਉਂਦੇ ਆ ਤੇ ਜਾਣਦੇ ਆ ਉੱਥੇ ਦਾ ਕੀ ਇਤਿਹਾਸ। ਬਣੇ ਰਹੋ ਜੀ ਵਲੌਗ 'ਚ। ਇਹ ਆ ਜੀ ਮੇਨ ਐਂਟਰੀ banode mahadev ਜੀ ਦੀ, ਤੇ ਬਾਹਰੋਂ ਮੰਦਿਰ ਦਾ ਸਟਰਕਚਰ ਦੇਖੋ ਤੁਸੀਂ ਕਿੰਨਾ ਸੋਹਣਾ। ਤੇ ਇਹ ਹਜੇ ਗੇਟ ਆ ਜੀ, ਮੇਨ ਗੇਟ banode mahadev ਜੀ ਦਾ। ਤੇ ਅੰਦਰੋਂ ਵੀ ਦਰਸ਼ਨ ਕਰਾਉਂਦੇ ਆ ਤੇ ਤੁਸੀਂ ਬਾਹਰੋਂ ਦੇਖੋ ਆ ਸਾਹਮਣੇ ਇਹਦੇ ਇੱਕ ਸਰੋਵਰ ਬਣਿਆ ਤੇ ਝੀਲ ਵਗੈਰਾ ਸ਼ਾਇਦ ਇੱਦਾਂ ਕੁਛ ਕਰਕੇ ਆ। ਤੇ ਦੇਖ ਸਕਦੇ ਤੁਸੀਂ ਬਤਕਾਂ ਵੀ, ਤੇ ਇਹਦੇ ਵਿੱਚ ਹੋਰ ਵੀ ਐਕਟੀਵਿਟੀ ਦੀਆਂ ਚੀਜ਼ਾਂ ਸ਼ਾਇਦ ਲੱਗੀਆਂ ਹੋਈਆਂ ਆ, ਵਿੱਚ ਦੀ ਰੱਸੀਆਂ ਵੀ ਲੱਗੀਆਂ ਇਹਦੇ ਤੇ ਤਾਰਾਂ ਪਈਆਂ ਹੋਈਆਂ, ਤੇ ਉਹਦੇ ਵਿੱਚ ਬੋਟਿੰਗ ਦਾ ਸਮਾਨ ਵੀ ਕਾਫੀ ਪਿਆ ਵਾ। ਤੇ ਕਾਫੀ ਸੋਹਣੀ ਝੀਲ ਆ, ਕਾਫੀ ਵੱਡੀ ਵੀ ਆ ਤੇ ਐਨ ਉੱਪਰ ਤਾਂ ਹੀ ਭਰੀ ਹੋਈ ਆ, ਸ਼ਾਇਦ ਹੋ ਸਕਦਾ ਵੀ ਇਹ ਮੀਂਹ ਦੇ ਪਾਣੀ ਨਾਲ ਜਾਂ ਜਾਰੀ ਹੋ ਗਈ ਹੋਵੇ। ਤੇ ਹੁਣ ਚੱਲਦੇ ਹਾਂ ਆਪਾਂ ਅੰਦਰ ਦਰਸ਼ਨ ਕਰਨ ਤੇ ਤੁਹਾਨੂੰ ਵੀ ਕਰਾਉਂਦੇ ਆ ਜੀ, ਬਣੇ ਰਹੋ ਜੀ। ਮੇਨ ਐਂਟਰੈਂਸ banode mahadev ਜੀ ਦੀ, ਤੇ ਦੇਖ ਸਕਦੇ ਤੁਸੀਂ ਕਿੰਨਾ ਸੋਹਣਾ ਸਟਰਕਚਰ ਆ, ਤੇ ਕਮਲ ਦਾ ਫੁੱਲ ਬਣਾਇਆ ਹੋਇਆ ਇੱਥੇ, ਤੇ ਬਹੁਤ ਹੀ ਸੋਹਣਾ ਲੱਗਦਾ ਪਿਆ ਮੰਦਿਰ ਇਹ, ਕਿਉਂਕਿ ਕਲਾਕਾਰੀ ਬਹੁਤ ਜ਼ਿਆਦਾ ਕੀਤੀ ਹੋਈ ਆ। ਤੇ ਇੱਕ ਸਾਈਡ ਨੰਦੀ ਮਹਾਰਾਜ ਤੇ ਦੂਸਰੇ ਸਾਈਡ ਤੇ ਸ਼ੇਰ।
ਜੀ। banode mahadev ਜੀ ਦੇ ਅੰਦਰ ਦਾ ਸਟਰਕਚਰ ਤੇ ਸਾਹਮਣੇ ਗਣੇਸ਼ ਮਹਾਰਾਜ ਜੀ ਵਿਰਾਜਮਾਨ ਆ ਜਾਂਦਿਆਂ ਨੂੰ ਹੀ, ਤੇ ਇੱਧਰ ਨੰਦੀ ਮਹਾਰਾਜ ਜੀ ਵਿਰਾਜਮਾਨ ਆ ਤੇ ਸਾਹਮਣੇ ਧੂਣਾ ਆ ਜੀ, ਤੇ ਇੱਧਰ ਮਹਾਦੇਵ ਜੀ, ਤੇ ਇਸ ਦੇ ਸਾਹਮਣੇ ਹੀ ਮਹਾਦੇਵ ਜੀ ਵਿਰਾਜਮਾਨ ਸਾਹਮਣੇ ਦੇਖ ਸਕਦੇ ਤੁਸੀਂ। ਤੇ ਮਹਾਦੇਵ ਜੀ ਦੇ ਸ਼ਿਵਲਿੰਗ ਦਾ ਚੌਵੀ ਘੰਟੇ ਅਭਿਸ਼ੇਕ ਹੁੰਦਾ ਰਹਿੰਦਾ ਜੀ ਇੱਥੇ। ਤੇ ਦੇਖ ਸਕਦੇ ਤੁਸੀਂ ਸਟਰਕਚਰ ਕਿੰਨਾ ਸੋਹਣਾ ਤੇ ਕਿੰਨਾ ਵਿਸ਼ਾਲਕਾਏ ਰੂਪ ਹੈ ਜੀ ਮਹਾਦੇਵ ਜੀ ਦੇ ਸ਼ਿਵਲਿੰਗ ਦਾ। ਤੇ ਉੱਪਰੋਂ ਵੀ ਦੇਖ ਸਕਦੇ ਤੁਸੀਂ ਲਾਈਟਿੰਗ ਕਿੰਨੀ ਸੋਹਣੀ ਕੀਤੀ ਹੋਈ ਹੈ। ਇੱਧਰ ਦੀ ਬਾਹਰ ਆ ਕੇ ਤੇ ਇਹ ਸਾਰੀ ਬਰਾਂਡੇ ਦੀ ਜਗ੍ਹਾ ਆ। ਤੇ ਤੁਹਾਨੂੰ ਮੈਂ ਇੱਕ ਹੋਰ ਸ਼ਿਵਲਿੰਗ ਦੇ ਦਰਸ਼ਨ ਕਰਾਉਣਾ, ਜਿੱਥੇ ਕਿ ਤੁਹਾਨੂੰ ਸ਼ਿਵਜੀ ਮਹਾਰਾਜ ਜੀ ਦੇ ਤੇ ਮਾਂ ਪਾਰਵਤੀ ਦੇ ਇਕੱਠਿਆਂ ਦੇ ਹੀ ਦਰਸ਼ਨ ਹੁੰਦੇ ਆ। ਤੇ ਦੇਖ ਸਕਦੇ ਤੁਸੀਂ ਫੋਟੋ ਤੇ ਵੀ ਦਰਸਾਇਆ ਗਿਆ ਉਹਨਾਂ ਨੇ, ਤੇ ਇੱਕ ਸਾਈਡ ਸ਼ਿਵ ਮਹਾਰਾਜ ਤੇ ਦੂਸਰੀ ਸਾਈਡ ਮਾਂ ਪਾਰਵਤੀ। ਤੇ ਮੈਂ ਹੁਣ ਤੁਹਾਨੂੰ ਲਾਈਵ ਦਰਸ਼ਨ ਕਰਾਉਣਾ ਜੀ ਉਹਨਾਂ ਦੇ। ਤੇ ਦੇਖ ਸਕਦੇ ਤੁਸੀਂ ਸਾਹਮਣੇ ਸ਼ਿਵਲਿੰਗ ਤੇ ਵਿਰਾਜਮਾਨ ਇੱਕ ਸਾਈਡ ਤੇ ਸ਼ਿਵਜੀ ਮਹਾਰਾਜ ਤੇ ਦੂਸਰੀ ਸਾਈਡ ਤੇ ਮਾਂ ਪਾਰਵਤੀ। ਤੇ ਇੱਥੇ ਵੀ ਇਹਨਾਂ ਦਾ ਚੌਵੀ ਘੰਟੇ ਜਲ ਅਭਿਸ਼ੇਕ ਹੁੰਦਾ ਹੀ ਰਹਿੰਦਾ ਜੀ। ਤੇ ਕਰੋ ਦਰਸ਼ਨ ਜੀ ਬਹੁਤ ਹੀ ਪ੍ਰਾਚੀਨ ਸ਼ਿਵਜੀ ਸ਼ਿਵਲਿੰਗ ਦੇ, ਤੇ ਜੋ ਕਿ ਇੱਕ ਸਾਈਡ ਤੋਂ ਮਾਂ ਪਾਰਵਤੀ ਤੇ ਦੂਸਰੀ ਸਾਈਡ ਸ਼ਿਵ ਮਹਾਰਾਜ ਜੀ। ਤੇ ਇਹ banode mahadev ਜੀ 'ਚ ਸਥਿਤ ਹੈ ਜੀ ਇਹ ਸ਼ਿਵਲਿੰਗ। ਤੇ ਇੱਥੇ ਵੀ ਦੇਖ ਸਕਦੇ ਤੁਸੀਂ ਉੱਪਰਲੀ ਸਾਈਡ ਕਾਫੀ ਕਾਰੀਗਰੀ ਕੀਤੀ ਹੋਈ ਆ ਤੇ ਬਹੁਤ ਹੀ ਸੋਹਣਾ ਲੱਗ ਰਿਹਾ ਜੀ। ਇੱਧਰ ਮਾਂ ਭਗਵਤੀ ਦੀ ਸਰੂਪ ਇੱਥੇ ਜੈ। ਇੱਧਰਲੀ ਸਾਈਡ ਲੰਗਰ ਹਾਲ ਹੈ ਜੀ ਇਹ, ਤੇ ਇੱਥੇ ਕਿਸੇ ਵੀ ਤਰ੍ਹਾਂ ਦਾ ਜਲ ਪਾਣੀ ਪ੍ਰਸ਼ਾਦਾ ਤੁਸੀਂ ਛਕ ਛਕ ਸਕਦੇ ਆ, ਤੇ ਚੌਵੀ ਆਵਰਸ ਚੱਲਦਾ ਹੀ ਰਹਿੰਦਾ ਇੱਥੇ। ਤੇ ਇੱਧਰਲੀ ਸਾਈਡ ਵੀ ਤੇ ਮਹਾਦੇਵ ਜੀ ਦੀ ਆਦਿ ਯੋਗੀ ਮੂਰਤੀ ਦੇਖ ਸਕਦੇ ਤੁਸੀਂ ਕਿੰਨੀ ਸੋਹਣੀ ਇੱਥੇ ਪਈ ਆ। ਤੇ ਕਰੋ ਦਰਸ਼ਨ ਮਹਾਦੇਵ ਜੀ ਦੇ ਆਦਿ ਯੋਗੀ ਰੂਪ ਦੇ। ਤੇ ਇੱਕ ਸਾਈਡ ਤੇ ਹੋਰ ਤੁਹਾਨੂੰ ਦਿਖਾਉਂਦੇ ਆ ਜੀ ਮਹਾਦੇਵ ਜੀ ਦਾ ਇੱਕ ਹੋਰ ਸਰੂਪ ਆ ਇੱਥੇ, ਜਿਸ ਦੇ ਸਾਹਮਣੇ ਨੰਦੀ ਮਹਾਰਾਜ ਜੀ ਵਿਰਾਜਮਾਨ ਆ। ਕਰੋ ਦਰਸ਼ਨ ਜੀ। ਰੂਪ ਆ ਜੀ ਮਹਾਦੇਵ, ਮਾਂ ਪਾਰਵਤੀ ਤੇ ਗਣੇਸ਼ ਮਹਾਰਾਜ ਜੀ ਦਾ।
ਇਹ ਮਹਾਰਾਜ ਇਹ ਇਹ ਬੜੇ ਸਾਡੇ ਬਚਪਨ ਦੇ, ਸਾਡੇ ਜਨਮ ਦੇ ਵੀ ਪਹਿਲਾਂ ਦਾ ਹੀ ਪਾਂਡਵਾਂ ਦੁਆਰਾ ਹੋਇਆ ਵਾ ਨਿਰਮਾਣ ਇਹਦਾ।
ਮੰਦਰ ਬਾਰੇ ਥੋੜ੍ਹੀ ਜਿਹੀ। ਅੱਛਾ ਜੀ।
ਹਾਂਜੀ ਹਾਂਜੀ, ਇਹ ਬਹੁਤ ਪ੍ਰਾਚੀਨ ਹੈ, ਬਹੁਤ ਪ੍ਰਾ ਜਦ ਦਾ ਅਗਿਆਤਵਾਸ 'ਚ ਪਾਂਡਵ ਬਾਹਰ ਕੱਢੇ ਤੇ ਪਾਂਡਵਾਂ ਨੇ ਆ ਕੇ ਸਾਰੀ ਇਹ ਧਰਤੀ ਘੁੰਮੀ ਵੀ ਔਰ ਇੱਥੇ ਵੀ ਆਏ ਸੀ, ਇਹ ਨਾਲ ਪੀਰ ਨਿਗਾਹ ਵੀ ਆਏ ਸੀ।
ਹਾਂਜੀ। ਅੱਛਾ ਜੀ। ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ।
ਹਾਂ, ਇੱਥੇ ਆਏ ਤੇ ਇੱਥੇ ਪਾਂਡਵਾਂ ਨੇ ਆ ਕੇ ਸ਼ਿਵਲਿੰਗ ਬਣਾਏ, ਉਹਨਾਂ ਦੇ ਉਹਨਾਂ ਦੇ ਪੂਜਾ ਕਰੀਆਂ, ਪੂਜਾ ਅਰਚਨਾ।
ਅੱਛਾ ਜੀ।
ਔਰ ਉਹਨਾਂ ਦੀ ਗਾਥਾ ਇਹ ਬਹੁਤ ਪ੍ਰਾਚੀਨ ਹੈ, ਬਹੁਤ ਪ੍ਰਸਿੱਧ।
ਅੱਛਾ ਜੀ।
ਹਾਂਜੀ,
ਤੇ ਅੰਦਰ ਜਿੱਦਾਂ ਮੈਂ ਜਾ ਕੇ ਦੇਖਿਆ ਆ ਤੇ ਸ਼ਿਵਲਿੰਗ ਦੀ ਦੋ ਸਰੂਪ ਆ, ਇੱਕ ਸਾਈਡ ਤੇ ਮਾਂ ਪਾਰਵਤੀ, ਹਾਂਜੀ ਹਾਂਜੀ, ਇੱਕ ਸਾਈਡ ਤੇ ਸ਼ਿਵ ਮਹਾਰਾਜ ਜੀ।
ਪਾਂਡਵ ਇਹਨਾਂ ਦੀ ਪੂਜਾ ਕਰਦੇ ਹੁੰਦੇ ਸੀ ਜੀ ਸ਼ਿਵਲਿੰਗ ਦੀ। ਇਹ ਅਰਧਨਾਰੀਸ਼ਵਰ ਭਗਵਾਨ ਕਾ। ਹਾਂਜੀ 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 ਹਾਂਜੀ, ਇੱਧਰ ਸ਼ਿਵ ਪਰਿਵਾਰ ਹੈ ਫੁੱਲ।
ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ, ਇੱਧਰ ਕਾਰਤਿਕ ਭਗਵਾਨ ਦਾ ਸ਼ਿਵਲਿੰਗ ਹੈ, ਨਾਲ ਮੰਦਰ ਅੰਦਰ ਐਂਟਰੀ ਕਰਦੇ ਗਣੇਸ਼ ਭਗਵਾਨ ਜੀ ਦਾ ਹੈ।
ਹਾਂਜੀ,
ਹਾਂ, ਅੰਦਰ ਸ਼ੰਕਰ ਭਗਵਾਨ ਜੀ ਦਾ, ਇੱਧਰ ਨੂੰ ਅਰਧਨਾਰੀਸ਼ਵਰ ਭਗਵਾਨ ਦਾ ਹੈ, ਸ਼ੰਕਰ ਭਗਵਾਨ।
ਠੀਕ ਹੈ ਜੀ, ਠੀਕ ਹੈ। ਮਤਲਬ ਸਾਰਾ ਪਰਿਵਾਰ ਉਹਨਾਂ ਦਾ ਇੱਕ ਜਗ੍ਹਾ ਇੱਥੇ ਬਿਰਾਜਮਾਨ ਹੈ।
ਹਾਂਜੀ ਹਾਂਜੀ, ਇਹ ਕਿਸੇ ਦੇ ਬੰਦੇ ਦੇ ਬਣਾਏ ਵਾਲੇ ਨਹੀਂ, ਇਹ ਪਾਂਡਵਾਂ ਨੇ ਬਣਾਏ ਹੋਏ ਆਪਣੇ ਖੁਦ ਆਪਣੇ ਹੱਥੀਂ।
ਅੱਛਾ ਜੀ, ਇਹ ਪਾਂਡਵਾਂ ਦੁਆਰਾ ਬਣਾਏ ਹੋਏ ਆ ਇੱਥੇ ਉਦੋਂ ਦੇ।
ਹਾਂਜੀ ਹਾਂਜੀ, ਪਾਂਡਵਾਂ ਦੁਆਰਾ ਬਣਾਏ ਹੋਏ ਇਹ।
ਇਹ ਦੁਆਪਰ ਯੁੱਗ ਦੇ ਫਿਰ ਹੋ ਗਏ, ਇਹ ਦੁਆਪਰ ਯੁੱਗ ਦੇ ਹੈ।
ਹਾਂਜੀ ਹਾਂਜੀ, ਦੁਆਪਰ ਅਗਿਆਤਵਾਸ ਦੇ ਹੀ ਜਦ ਪਾਂਡਵ ਹੀ ਇਕੱਲੇ ਘੁੰਮਦੇ ਹੁੰਦੇ ਤੇ ਜੰਗਲਾਂ ਸਿਰਫ ਬਾ ਜਾਂ ਇੰਨਾ ਕੁ ਟਾਈਮ ਹੋ ਗਿਆ ਹੋਣਾ ਜੀ, ਹਜ਼ਾਰਾਂ ਸਾਲ ਪੁਰਾਣਾ।
ਠੀਕ ਆ, ਅੱਜ ਤੋਂ ਪਚ ਪਚਾਸ ਹਜ਼ਾਰ ਸਾਲ ਪਹਿਲੇ ਹੋਏ। ਹਾਂਜੀ, ਹਜ਼ਾਰਾਂ ਸਾਲ ਪੁਰਾਣਾ।
ਹਾਂਜੀ ਹਾਂਜੀ,
ਤੇ ਇੱਧਰ ਕੋਈ ਇਤਿਹਾਸਕ ਚੀਜ਼ ਹੈ ਜੀ ਆਪਣੀ?
ਇੱਧਰ ਇਤਿਹਾਸਕ ਚੀਜ਼ ਸਿਰਫ ਇਹੀ ਹੈ ਜ਼ਿਆਦਾ, ਜਿੱਦਾਂ ਬਟ ਬ੍ਰਿਕਸ਼ ਹੋ ਗਿਆ ਥੋੜ੍ਹਾ ਜਿਹਾ, ਬਾਕੀ ਨੈਚੁਰਲ ਜੰਗਲ ਹੈ ਇਤਿਹਾਸਿਕ, ਇਹੀ ਇਤਿਹਾਸ ਇੱਥੇ ਦਾ।
ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ। ਤੇ ਲੰਗਰ ਦੀ ਸੁਵਿਧਾ ਕਿੱਦਾਂ ਜੀ, ਟਵੰਟੀ ਫੋਰ ਆਵਰਸ ਚੱਲਦਾ ਰਹਿੰਦਾ?
ਲੰਗਰ ਦੀ ਸੁਵਿਧਾ ਇੱਥੇ। ਹਾਂਜੀ ਹਾਂਜੀ, ਹੁਣ ਜਿੱਦਾਂ ਜਿੱਦਾਂ ਕੋਈ ਵੀ ਫੈਸਟੀਵਲ ਹੈ ਭੋਲੇ ਸ਼ੰਕਰ ਦੇ ਤਾਂ ਸਾਵਣ ਮਹੀਨਾ ਲੱਗਿਆ ਤਾਂ ਮਹੀਨਾ ਭਰ ਇਕਤਾਲੀ ਦਿਨ ਲੰਗਰ ਦਿਨ ਰਾਤ ਰਿਹਾ ਜੀ।
ਹਾਂਜੀ ਹਾਂਜੀ, ਦਿਨ ਰਾਤ ਚੱਲੇਗਾ।
ਹਾਂਜੀ, ਹੁਣ ਸ਼ਿਵਰਾਤਰੀ ਮਹੋਤਸਵ ਆਉਣਾ,
ਹਾਂਜੀ, ਇਹ ਸ਼ਿਵਰਾਤਰੀ ਆਪਣੀ ਕਦੋਂ ਆਣੀ ਹੁਣ ਜੀ?
ਸ਼ਿਵਰਾਤਰੀ ਹੁਣ ਮਾਰਚ 'ਚ ਆ ਜਾਂਦੀ ਜੀ, ਫਰਵਰੀ 'ਚ ਜਿੱਦਾਂ ਆ ਜਾਂਦੀ।
ਮਾਰਚ 'ਚ, ਠੀਕ ਹੈ ਜੀ।
ਹਾਂਜੀ ਹਾਂਜੀ, ਬਹੁਤ ਹਾਂਜੀ ਹਾਂਜੀ, ਬਹੁਤ ਧੂਮ ਧਾਮ ਨਾਲ ਮਨਾਈ ਜਾਂਦੀ ਬੇਥਾ, ਸੜਕ ਫੁੱਲ ਭਰੀ ਹੁੰਦੀ, ਬਹੁਤ ਜਨਤਾ ਹੁੰਦੀ।
ਤੇ ਹੋ ਸਕਿਆ ਅਸੀਂ ਉਦੋਂ ਵੀ ਗੇੜਾ ਕੱਢ ਕੇ ਜਾਵਾਂਗੇ ਜ਼ਰੂਰ। ਅੱਛਾ ਜੀ, ਮੈਂ ਬਹੁਤ ਸੁਣਿਆ ਸੀ ਇਸ ਮੰਦਿਰ ਬਾਰੇ, ਬਟ ਆਇਆ ਅੱਜ ਪਹਿਲੀ ਵਾਰੀ ਆ, ਬਹੁਤ ਸੁਣਿਆ ਸੀਗਾ।
ਅੱਛਾ ਜੀ। ਹਾਂਜੀ ਹਾਂਜੀ, ਇਹ ਇਹ ਸਿੱਧ ਪੀਠ ਹੈ ਜੀ, ਸਭ ਪਾਂਡਵਾਂ ਦੁਆਰਾ ਹੀ ਹੋਏ ਵੇ, ਨੈਣਾ ਦੇਵੀ ਜੀ ਇਹ ਜੀ, ਹਾਂਜੀ, ਸਦਾ ਸ਼ਿਵ ਜੀ, ਜਵਾਲਾ ਜੀ, ਇਹ ਸਭ ਪੀਰ ਨਿਗਾਹ।
ਹਾਂਜੀ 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 ਹਾਂਜੀ। ਆ ਸਦਾ ਸ਼ਿਵ ਵੀ ਮੈਂ ਕਰਨਾ ਹਜੇ ਕਰਨਾ ਉਹ ਵੀ ਤੇ ਬਟ परसों मैं वैष्णो देवी था, तो आज मैं पीर निगाहे आया था।
ਹਾਂਜੀ, ਆ ਸੌਰੀ ਲੋਕਲ ਹੀ ਹੈ ਸਦਾ ਸ਼ਿਵ ਤੁਹਾਨੂੰ ਜ਼ਿਆਦਾ। ਅੱਛਾ ਅੱਛਾ,
तो अभी मैं आया था वो क्या अपना या वो डैम में जो है ना गरीबनाथ मंदिर, अभी उधर से आया मैं जी।
हाँ, गरीबनाथ मंदिर। अच्छा, जो भी अच्छा व्यू है देखने के लिए।
हाँ जी, वहाँ से आया तो अभी
ਉਹ ਕੀਤਾ ਤੁਸੀਂ ਵੀਡੀਓ ਉਹ ਗਰੀਬਨਾਥ?
ਗਰੀਬਨਾਥ कर आया मैं, अभी वहाँ करके आया था ਜੀ। ਇਹ ਸਾਰਾ ਮੰਦਿਰ ਦੇ ਬੈਕ ਸਾਈਡ ਦਾ ਵਿਊ ਹੈ ਜੀ। ਤੇ ਇੱਥੇ ਦੇਖ ਸਕਦੇ ਤੁਸੀਂ ਆਈ ਲਵ banode mahadev. ਤੇ ਇੱਧਰਲੀ ਸਾਈਡ ਇਹ ਸ਼ਾਇਦ ਲੰਗਰ ਹਾਲ ਹੈ ਇਹਨਾਂ ਦਾ, ਕਿਉਂਕਿ ਉੱਧਰਲੀ ਸਾਈਡ ਸਗਲੇ ਵਗੈਰਾ ਕਾਫੀ ਰੱਖੇ ਹੋਏ ਆ। ਤੇ ਇਹ ਪਲੇਗਰਾਊਂਡ 'ਚ ਜਦੋਂ ਵੀ ਉਹਨਾਂ ਨੇ ਦੱਸਿਆ ਵੀ ਮਹਾਦੇਵ ਜੀ ਦਾ ਕੋਈ ਵੀ ਫੈਸਟੀਵਲ ਆਉਂਦਾ ਤੇ ਇਕਤਾਲੀ ਦਿਨ ਦਿਨ ਰਾਤ ਲੰਗਰ ਚੱਲਦਾ ਇੱਥੇ, ਤੇ ਇੱਥੇ banode mahadev 'ਚ ਹੀ ਚੱਲਦਾ ਇਹ। ਤੇ ਉਹਨਾਂ ਨੇ ਦੱਸਿਆ ਵੀ ਇਹ ਅੱਜ ਦਾ ਮੰਦਿਰ ਨੀਗਾ, ਇਹ ਦੁਆਪਰ ਯੁੱਗ ਦਾ ਵਾ। ਤੇ ਕਿਉਂਕਿ ਜਦੋਂ ਪਾਂਡਵਾਂ ਨੂੰ ਅਗਿਆਤਵਾਸ ਦੌਰਾਨ ਤੇ ਇੱਥੇ ਆਏ ਸੀਗੇ ਤੇ ਉਹਨਾਂ ਦੁਆਰਾ ਹੀ ਇਹ ਸ਼ਿਵਲਿੰਗ ਸਥਾਪਿਤ ਕੀਤੇ ਹੋਏ ਆ ਇੱਥੇ। ਇਹ ਸ਼ਿਵਲਿੰਗ ਕੋਈ ਬਾਅਦ ਵਿੱਚ ਬਣਾਏ ਨੇਗੇ ਤੇ ਪਾਂਡਵਾਂ ਦੇ ਦੁਆਰਾ ਸਥਾਪਿਤ ਕੀਤੇ ਹੋਏ ਸ਼ਿਵਲਿੰਗ ਆ ਇੱਥੇ।
ਪਿਛਲੀ ਸਾਈਡ ਤੁਸੀਂ ਦੇਖ ਸਕਦੇ ਆ ਜੀ, ਹਰੀਆਂ ਭਰੀਆਂ ਪਹਾੜੀਆਂ ਬਹੁਤ ਸੋਹਣੀਆਂ ਲੱਗ ਰਹੀਆਂ ਬਨੋੜੇ ਮਹਾਦੇਵ ਜੀ ਦੇ ਮੰਦਿਰ ਤੋਂ ਜਸਟ ਬੈਕ ਸਾਈਡ। ਤੇ ਇਹ ਲੰਗਰ ਹਾਲ ਜਿੱਦਾਂ ਤੁਹਾਨੂੰ ਦੱਸ ਕੇ ਹਟਿਆ ਮੈਂ, ਤੇ ਇਹ ਆ ਜੀ ਇਹਦਾ ਪਿੱਛੇ ਵਿਊ ਪੁਆਇੰਟ। ਤੇ ਆਪਾਂ ਤੁਹਾਨੂੰ ਹੁਣ ਰਸੋਈ ਘਰ ਦੇ ਵੀ ਦਰਸ਼ਨ ਕਰਾਉਂਦੇ ਆ, ਤੇ ਜਿੱਥੇ ਲੰਗਰ ਤਿਆਰ ਹੁੰਦਾ ਆ। ਤੇ ਉਹ ਸਾਹਮਣੇ ਉੱਪਰ ਆ ਜੀ ਬਨੋੜੇ ਮਹਾਦੇਵ ਜੀ ਦਾ ਟੈਂਪਲ। ਤੇ ਇਹ ਰਸੋਈ ਘਰ ਆ ਜੀ ਬਨੋੜੇ ਮਹਾਦੇਵ ਜੀ ਕਾ, ਚਾਏ ਵੈ ਲੰਗਰ ਕਾ ਪ੍ਰਸ਼ਾਦ ਸਵੈਮ ਗ੍ਰਹਿਣ ਕरें। ਤੇ ਇੱਥੇ ਦੇਖ ਸਕਦੇ ਤੁਸੀਂ, ਜਦੋਂ ਵੀ ਤੁਸੀਂ ਆਓ ਚੌਵੀ ਆਵਰਸ ਚੌਵੀ ਘੰਟੇ ਇੱਥੇ ਲੰਗਰ ਤੁਹਾਨੂੰ ਤਿਆਰ ਮਿਲੇਗਾ। ਨੌ ਵਜੇ ਗਿਆਰਾਂ ਵਜੇ ਤੋਂ ਨੌ ਵਜੇ ਤੱਕ ਆਰਤੀ ਕੇ ਸਮੇਂ ਬੰਦ ਰਹਤਾ ਹੈ। ਤੇ ਇੱਥੇ ਲੰਗਰ ਤੁਹਾਨੂੰ ਤਿਆਰ ਮਿਲਦਾ ਹੀ ਮਿਲਦਾ ਹੈ ਜੀ। ਤੇ ਦੇਖ ਸਕਦੇ ਤੁਸੀਂ ਇੱਧਰ ਹੀ ਮੇਕਿੰਗ ਕਰਕੇ ਤੇ ਇੱਥੇ ਇਹਦੇ 'ਚ ਸਟੋਲਾਂ 'ਚ ਪਾ ਕੇ ਤੇ ਸਰਵ ਕਰਦੇ ਆ। ਤੇ ਆ ਸਗਲਿਆਂ ਦੇ ਵਿੱਚ ਸਾਰਾ ਪ੍ਰਸ਼ਾਦ ਤਿਆਰ ਹੁੰਦਾ। ਤੇ ਇੱਧਰ ਆ ਥਾਲੀਆਂ ਵਗੈਰਾ ਤੇ ਪਰਾਤਾਂ ਵਗੈਰਾ, ਸਗਲੇ ਵਗੈਰਾ ਸਾਰਾ ਕੁਛ ਤੇ ਇੱਥੇ ਹੀ ਤਿਆਰ ਹੁੰਦਾ ਲੰਗਰ। ਤੇ ਇਹ ਆ ਜੀ ਬਨੋੜੇ ਮਹਾਦੇਵ ਜੀ ਦੀ ਰਸੋਈ। ਤੇ ਇਹਨਾਂ ਨੇ ਸਪੈਸ਼ਲ ਲਿਖ ਕੇ ਲਾਇਆ, ਹਰ ਹਰ ਮਹਾਦੇਵ ਸ਼ਿਵ ਰਸੋਈ, ਯਹਾਂ ਪਰ ਬੀੜੀ ਸਿਗਰਟ ਪੀਣਾ ਮਨਾ ਹੈ, ਕਿਰਪਿਆ ਜੂਤੇ ਬਾਹਰ ਖੋਲੇ। ਜਦੋਂ ਵੀ ਬਨੋੜੇ ਮਹਾਦੇਵ ਆਉਣਾ ਵਾ ਜੀ, ਤੇ ਤੁਹਾਨੂੰ ਕੋਈ ਖਾਣ ਪੀਣ ਦੀ ਪਰੇਸ਼ਾਨੀ ਨਹੀਂ ਆਉਣੀ, ਕੋਈ ਰੋਟੀ ਪ੍ਰਸ਼ਾਦੇ ਦੀ ਤੇ ਕੋਈ ਪਾਣੀ ਦੀ ਤੇ ਕੋਈ ਚਾਹ ਦੀ। ਜਿੱਦਾਂ ਕਿ ਤੁਸੀਂ ਦੇਖ ਸਕਦੇ ਆ ਇੱਥੇ ਕੇਤਲੀ ਵਿੱਚ ਚਾਹ ਪਾ ਕੇ ਰੱਖੀ ਹੁੰਦੀ ਹੈ ਤੇ ਇੱਕ ਡੱਬੇ ਵਿੱਚ ਰਸ, ਬ੍ਰੈਡ, ਬਿਸਕੁਟ, ਹੋਰ ਵੀ ਚੀਜ਼ਾਂ ਪਾ ਕੇ ਰੱਖੀਆਂ ਹੁੰਦੀਆਂ। ਤੁਸੀਂ ਇੱਥੋਂ ਆਪਣੀ ਚਾਹ ਵਗੈਰਾ ਕੁਛ ਪਾ ਕੇ ਤੇ ਇੱਧਰ ਛਾਵੇਂ ਬਹਿ ਕੇ ਛਕ ਸਕਦੇ ਆ ਜੀ। ਮਹਾਦੇਵ ਜੀ ਦੇ ਮੰਦਿਰ ਦੇ ਕੋਲ ਜਸਟ ਮੰਦਿਰ ਦੇ ਬੈਕ ਸਾਈਡ ਦੇਖਿਆ ਮੈਂ ਇੱਕ ਸਕੂਲ ਹੈ ਜੀ ਇੱਥੇ ਬਣਿਆ ਹੋਇਆ, ਗਵਰਨਮੈਂਟ ਪੀ ਐਸ ਮਹਾਦੇਵ। ਤੇ ਇਹ ਜਸਟ ਬਨੋੜੇ ਮਹਾਦੇਵ ਦੇ ਮੰਦਿਰ ਦੇ ਬੈਕ ਸਾਈਡ ਹੀ ਬਣਿਆ ਤੇ ਬਹੁਤ ਸੋਹਣਾ ਲੱਗਦਾ ਸਕੂਲ ਇਹ। ਤੇ ਕਿਉਂਕਿ ਛੋਟੇ ਛੋਟੇ ਬੱਚੇ ਪੜ੍ਹਾਈ ਕਰ ਰਹੇ ਆ ਤੇ ਸਕੂਲ ਵੀ ਬਹੁਤ ਛੋਟਾ ਜਿਹਾ ਹੀ ਆ ਤੇ ਸਟਰਕਚਰ ਬਹੁਤ ਸੋਹਣੀ ਆ ਸਕੂਲ ਦੀ। ਤੇ ਇਹ ਜਸਟ ਬਟ ਬ੍ਰਿਕਸ਼ ਦੇ ਸਾਹਮਣੇ ਇੱਕ ਤੇ ਇੱਧਰਲੀ ਸਾਈਡ ਆ ਜਾਂਦਾ ਸਕੂਲ, ਤੇ ਇਹ ਊਨਾ ਜ਼ਿਲ੍ਹੇ 'ਚ ਪੈਂਦਾ ਜੀ। ਤੇ ਇੱਥੇ ਤੁਹਾਨੂੰ ਕਿਸੇ ਤਰ੍ਹਾਂ ਦੀ ਵੀ ਕੋਈ ਪਰੇਸ਼ਾਨੀ ਨਹੀਂ ਆਉਣੀ। ਤੇ ਉਹ ਜਸਟ ਉਹਦੇ ਸਾਹਮਣੇ ਹੀ ਸਕੂਲ ਦੇ ਵਾਸ਼ਰੂਮ ਵਗੈਰਾ ਬਣੇ ਹੋਏ ਆ ਤੇ ਲੇਡੀਜ਼ ਜੈਂਟਸ ਦੋਨੋਂ ਤਰ੍ਹਾਂ ਦੇ। ਤੇ ਹਾਂਜੀ, ਦਰਸ਼ਨ ਤਾਂ ਬਹੁਤ ਸੋਹਣੇ ਹੋ ਗਏ ਆ। ਤੇ ਆਪਾਂ ਹੁਣ ਚੱਲੇ ਸੀਗੇ ਬਾਹਰਲੀ ਸਾਈਡ, ਕਿਉਂਕਿ ਅੰਦਰੋਂ ਵੀ ਦਰਸ਼ਨ ਤੁਹਾਨੂੰ ਕਰਾਤੇ, ਲੰਗਰ ਹਾਲ ਵੀ ਦਿਖਾਤਾ ਤੇ ਰਸੋਈ ਘਰ ਵੀ ਦਿਖਾਤਾ, ਸਕੂਲ ਵੀ, ਤੇ ਬਾਕੀ ਸਾਰਾ ਆਪਾਂ ਕਵਰ ਕਰ ਲਿਆ। ਤੇ ਹੁਣ ਆਪਾਂ ਚੱਲਦੇ ਆ ਬਾਹਰਲੀ ਸਾਈਡ ਸਰੋਵਰ ਵੱਲ ਤੇ ਕਰਾਉਂਦੇ ਆ ਦਰਸ਼ਨ ਤੁਹਾਨੂੰ ਸਰੋਵਰ ਦੇ ਵੀ ਜੀ। ਇਹ ਆ ਜੀ ਬਨੋੜੇ ਮਹਾਦੇਵ ਜੀ ਦਾ ਸਰੋਵਰ, ਜੋ ਕਿ ਮੰਦਿਰ ਦੇ ਜਸਟ ਸਾਹਮਣੇ ਹੀ ਹੈ। ਤੇ ਬਤਕਾਂ ਤੁਸੀਂ ਦੇਖ ਸਕਦੇ ਸਰੋਵਰ ਵਿੱਚ ਕਿੰਨੀਆਂ ਸੋਹਣੀਆਂ ਲੱਗ ਰਹੀਆਂ ਵਾ। ਤੇ ਇਹ ਸਰੋਵਰ ਵੀ ਕਾਫੀ ਲੰਬਾਈ ਹੈਗੀ ਆ ਤੇ ਜੋ ਕਿ ਮਹਾਦੇਵ ਜੀ ਦੇ ਮੰਦਿਰ ਤੋਂ ਸ਼ੁਰੂ ਹੋ ਕੇ ਤੇ ਸੜਕ ਦੇ ਦੂਸਰੀ ਸਾਈਡ ਜਾ ਕੇ ਖਤਮ ਹੁੰਦੀ ਇਹ। ਤੇ ਬਟ ਉਹ ਤਾਰਾਂ ਦਾ ਹਜੇ ਆਪਾਂ ਨੂੰ ਕੁਝ ਪਤਾ ਨਹੀਂ ਲੱਗਾ ਵੀ ਕੀ ਇਹਨਾਂ ਦਾ ਪ੍ਰੋਸੈਸਿੰਗ ਆ। ਤੇ ਹੁਣ ਆਪਣੇ ਕੋਲ ਟਾਈਮ ਥੋੜ੍ਹਾ ਹੋਣ ਕਰਕੇ ਤੇ ਥੋੜ੍ਹਾ ਜਿਹਾ ਛੇਤੀ ਕਵਰ ਕੀਤਾ, ਤੇ ਫਿਰ ਵੀ ਮਹਾਸ਼ਿਵਰਾਤਰੀ 'ਤੇ ਕਹਿੰਦੇ ਤੁਸੀਂ ਆਇਓ ਤੇ ਤੁਹਾਨੂੰ ਪੂਰਾ ਹੀ ਕਵਰ ਕਰਨ ਨੂੰ ਮਿਲੂਗਾ, ਕਿਉਂਕਿ ਰਸ਼ ਇੰਨਾ ਕੁ ਜ਼ਿਆਦਾ ਹੁੰਦਾ ਕਿ ਤੁਸੀਂ ਜਿੰਨਾ ਮਰਜ਼ੀ ਹੀ ਵਲੌਗ ਲੌਂਗ ਕਰ ਲਿਓ, ਜਿੰਨਾ ਮਰਜ਼ੀ ਹੀ ਵੱਡਾ ਕਰ ਲਿਓ, ਤੇ ਸਾਰੀ ਦਿਹਾੜੀ ਹੀ ਚਾਹੇ ਵਲੌਗ ਬਣਾਉਂਦੇ ਰਹੋ, ਤੁਸੀਂ ਥੱਕਣਾ ਨਹੀਂ, ਇੰਨਾ ਕੁ ਜ਼ਿਆਦਾ ਰਸ਼ ਹੋ ਜਾਂਦਾ ਇੱਥੇ। ਇਹ ਆ ਜੀ banode mahadev ਜੀ ਦਾ ਲੰਗਰ ਹਾਲ, ਜੋ ਕਿ ਤੁਹਾਨੂੰ ਆਪਾਂ ਉੱਪਰਲੀ ਸਾਈਡ ਤੋਂ ਦਿਖਾਇਆ ਸੀਗਾ। ਤੇ ਜਦੋਂ ਆਪਾਂ banode mahadev ਜੀ ਨੂੰ ਆਉਣਾ ਹੀ ਆ, ਜਸਟ ਉਹਦੇ ਸਾਹਮਣੇ ਹੀ ਪਹਿਲੋਂ ਇਹ ਲੰਗਰ ਹਾਲ ਹੀ ਆਉਂਦਾ। ਤੇ ਉੱਧਰ ਦੇਖ ਸਕਦੇ ਤੁਸੀਂ ਸਗਲੇ ਵਗੈਰਾ ਕਾਫੀ ਪਏ ਆ, ਤੇ ਇੱਧਰ ਵੀ ਕੰਸਟਰਕਸ਼ਨ ਦਾ ਕੰਮ ਚੱਲ ਰਿਹਾ ਵਾ, ਤੇ ਇੱਧਰ ਭਾਂਡੇ ਵਗੈਰਾ ਵੀ ਪਏ ਆ, ਤੇ ਉਹ ਸਾਹਮਣੇ ਟੂਟੀਆਂ ਆ, ਉੱਧਰ ਸਾਰੀ ਸਫਾਈ ਦਾ ਕੰਮ ਹੁੰਦਾ ਆ, ਭਾਂਡੇ ਵਗੈਰਾ ਧੋਤੇ ਜਾਂਦੇ ਆ। ਤੇ ਉਹ ਰਸੋਈ ਘਰ ਆ, ਉੱਥੇ ਸਾਰਾ ਕੁਝ ਮੇਕਿੰਗ ਹੁੰਦੀ ਆ, ਤਿਆਰ ਹੁੰਦਾ, ਤੇ ਇੱਧਰ ਬਹਿ ਕੇ ਲੰਗਰ ਛਕਾਇਆ ਜਾਂਦਾ ਜੀ। ਤੇ ਇਹ ਆ ਜੀ banode mahadev ਜੀ ਦਾ ਰਸੋਈ ਘਰ।
ਅੱਜ ਦਾ ਆਪਣਾ ਬਲੌਗ ਸੀਗਾ ਜੀ banode mahadev ਜੀ ਦਾ, ਜੋ ਕਿ ਊਨਾ ਜ਼ਿਲ੍ਹੇ 'ਚ ਪੈਂਦਾ ਤੇ ਊਨੇ ਤੋਂ ਇਹਦੀ ਦੂਰੀ ਹੈਗੀ ਜੀ ਗਿਆਰਾਂ ਕਿਲੋਮੀਟਰ ਦੀ ਤੇ ਪੀਰ ਨਿਗਾਹੇ ਤੋਂ ਇਹਦੀ ਦੂਰੀ ਹੈਗੀ ਸੱਤ ਕਿਲੋਮੀਟਰ ਦੀ। ਤੇ banode mahadev ਜੀ ਬਹੁਤ ਹੀ ਪ੍ਰਾਚੀਨ ਮੰਦਿਰ ਆ, ਜੋ ਕਿ ਸ਼ਿਵ ਮਹਾਰਾਜ ਜੀ ਨੂੰ ਸਮਰਪਿਤ ਆ ਤੇ ਪਾਂਡਵਾਂ ਦੇ ਟਾਈਮ ਦਾ ਇਹ ਮੰਦਿਰ ਆ ਜੀ। ਤੇ ਜਿੰਨੇ ਵੀ ਇੱਥੇ ਸ਼ਿਵਲਿੰਗ ਸੀਗੇ ਸਾਰੇ ਪਾਂਡਵਾਂ ਦੇ ਟਾਈਮ ਦੇ ਇੱਥੇ ਸਥਾਪਿਤ ਕੀਤੇ ਹੋਏ ਆ। ਤੇ ਆਪਣਾ ਅੱਜ ਦਾ ਵਲੌਗ ਹੁੰਦਾ ਜੀ ਇੱਥੇ ਖਤਮ। ਤੇ ਸਾਰਿਆਂ ਨੂੰ ਮੇਰੇ ਵੱਲੋਂ ਹਰ ਹਰ ਮਹਾਦੇਵ। ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਜੀ। ਹਰ ਹਰ ਮਹਾਦੇਵ।